ਹੈਲੋ ਐਵਰੀਵਨ, ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਜੀਰੇ ਨੂੰ ਲੈਣ ਦੇ ਤਰੀਕੇ ਔਰ ਜੀਰਾ ਵਾਟਰ ਲੈਣ ਦੇ ਤਰੀਕੇ ਔਰ ਇਹਦੇ ਕੀ ਕੀ ਫਾਇਦੇ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਜੀਰਾ ਬਹੁਤ ਹੀ ਸਿੰਪਲ ਇੱਕ ਚੀਜ਼ ਹੈ ਜੋ ਸਾਡੀ ਕਿਚਨ ਦੇ ਵਿੱਚ ਪਾਇਆ ਜਾਣ ਵਾਲਾ ਮਸਾਲਾ ਹੈ, ਜੋ ਹਰ ਕਿਚਨ ਦੇ ਵਿੱਚ ਹੀ ਆਸਾਨੀ ਨਾਲ ਮਿਲ ਜਾਂਦਾ ਹੈ। ਤੇ ਇਹ ਮੇਨ ਸਾਡਾ ਕੀ ਹੈ, ਬੈਲੀ ਫੈਟ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਹੈ। ਤੁਸੀਂ ਮੋਸਟਲੀ ਸੁਣਿਆ ਹੀ ਹੋਏਗਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਪੋਪੂਲਰ ਹੋ ਰਿਹਾ ਕਿ ਜੀਰਾ ਵਾਟਰ ਔਰ ਜੀਰੇ ਨੂੰ ਪਾਊਡਰ ਫਾਰਮ ਦੇ ਵਿੱਚ ਅਗਰ ਅਸੀਂ ਖਾਲੀ ਪੇਟ ਲੈ ਰਹੇ ਹਾਂ ਜਾਂ ਖਾਣਾ ਖਾਣ ਤੋਂ ਬਾਅਦ ਲੈ ਰਹੇ ਹਾਂ, ਤੇ ਬਹੁਤ ਹੀ ਇਫੈਕਟੇਬਲ ਹੈ ਜੀਰਾ ਵਾਟਰ ਐਂਡ ਪਾਊਡਰ ਫਾਰਮ ਦੇ ਵਿੱਚ ਅਗਰ ਇਹਨੂੰ ਬਣਾ ਕੇ ਲੈ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਗਰ ਅਸੀਂ ਇਹਨੂੰ ਖਾਲੀ ਪੇਟ ਲੈ ਰਹੇ ਹਾਂ ਤੇ ਬਹੁਤ ਹੀ ਬਾਡੀ ਵਾਸਤੇ ਬੈਨੀਫੀਸ਼ੀਅਲ ਹੈ, ਫੈਟ ਨੂੰ ਘੱਟ ਕਰਨ ਦੇ ਵਿੱਚ ਬਹੁਤ ਮਦਦ ਕਰਦਾ ਹੈ, ਪਲੱਸ ਸਾਡਾ ਬਲੱਡ ਜਿਹੜਾ ਹੈ ਉਹ ਪਿਉਰੀਫਾਈਡ ਕਰਦਾ ਹੈ, ਬਲੱਡ ਨੂੰ ਸਾਫ਼ ਕਰਨ ਦੇ ਵਿੱਚ ਹੈਲਪ ਕਰਦਾ ਹੈ। ਤੁਹਾਨੂੰ ਪਤਾ ਅਗਰ ਸਾਡੀ ਬਾਡੀ ਦੇ ਵਿੱਚ ਸਾਡਾ ਬਲੱਡ ਸਾਫ਼ ਰਹੇਗਾ ਤੇ ਨੈਚੁਰਲੀ ਗੱਲ ਹੈ ਕਿ ਸਾਡੀ ਸਕਿਨ ਵੀ ਜਿਹੜੀ ਹੈ ਉਹ ਸਾਫ਼ ਰਹੇਗੀ। ਜੇਕਰ ਤੁਸੀਂ ਸਕਿਨ ਨੂੰ ਗਲੋਇੰਗ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕੀ ਹੈ, ਅੰਦਰ ਤੋਂ ਆਪਣਾ ਜਿਹੜਾ ਬਲੱਡ ਹੈ ਉਹ ਸਾਫ਼ ਕਰਨਾ ਚਾਹੀਦਾ। ਤੇ ਇਸ ਤਰ੍ਹਾਂ ਸਾਨੂੰ ਕੀ ਹੈ, ਖਾਲੀ ਪੇਟ ਜੀਰੇ ਨੂੰ ਪਾਣੀ ਨੂੰ ਬੋਇਲ ਕਰ ਲੈਣਾ ਤੁਸੀਂ ਇੱਕ ਕੱਪ ਪਾਣੀ ਨੂੰ, ਤੇ ਬੋਇਲ ਕਰਨ ਤੋਂ ਬਾਅਦ ਤੁਸੀਂ ਗੁਨਗੁਨਾ ਕਰਕੇ ਸਿਪ ਸਿਪ ਕਰਕੇ ਪੀਣਾ ਸਟਾਰਟ ਕਰ ਦਿਓ। ਲਗਾਤਾਰ 1 ਮੰਥ ਦੇ ਵਿੱਚ ਵਿੱਚ ਤੁਹਾਡਾ ਕੀ ਹੈ, ਫੈਟ ਵੀ ਘਟਣੀ ਸ਼ੁਰੂ ਹੋ ਜਾਏਗੀ ਤੇ ਪਲੱਸ ਤੁਹਾਡਾ ਕੀ ਹੈ ਜਿਹੜਾ ਤੁਹਾਡੀ ਸਕਿਨ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਫਰੈਂਟ ਨਜ਼ਰ ਆਏਗਾ। ਤੇ ਪਲੱਸ ਇਹ ਕੀ ਹੈ, ਇਹਦੇ ਵਿੱਚ ਫਾਈਬਰ ਦੀ ਮਾਤਰਾ ਹੁੰਦੀ ਹੈ ਜੋ ਸਾਡੇ ਖਾਣੇ ਨੂੰ ਡਾਈਜੈਸਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ। ਅਗਰ ਸਾਡਾ ਖਾਣਾ ਡਾਈਜੈਸਟ ਹੁੰਦਾ ਹੈ ਤਾਂ ਸਾਡਾ ਪੇਟ ਮੋਸਟਲੀ ਸਾਫ਼ ਰਹਿੰਦਾ ਤੇ ਪੇਟ ਸਾਫ਼ ਰਹੇਗਾ ਤੇ ਅਸੀਂ ਨੈਕਸਟ ਡੇ ਕੀ ਹੈ, ਅੱਗੇ ਆਪਣੀ ਬਾਡੀ ਨੂੰ ਕੀ ਹੈ, ਇੱਕ ਬੈਸਟ ਊਰਜਾ ਦੇ ਸਕਦੇ ਹਾਂ ਜਾਂ ਅਸੀਂ ਆਪਣੇ ਆਪ ਨੂੰ ਐਨਰਜੈਟਿਕ ਫੀਲ ਕਰਦੇ ਹਾਂ। ਉਹ ਸਿਰਫ ਇਸ ਕਰਕੇ ਕਰਦੇ ਹਾਂ ਕਿਉਂਕਿ ਜੋ ਵੀ ਅਸੀਂ ਖਾਣਾ ਖਾ ਰਹੇ ਹਾਂ ਜਾਂ ਕੁਛ ਵੀ ਅਸੀਂ ਲੈ ਰਹੇ ਹਾਂ ਤਾਂ ਸਾਨੂੰ ਅੱਛੇ ਤਰੀਕੇ ਨਾਲ ਡਾਈਜੈਸਟ ਹੋ ਰਿਹਾ ਤੇ ਡਾਈਜੈਸਟ ਕਰਨ ਵਾਸਤੇ ਸਾਡੀ ਇਹ ਬਹੁਤ ਜ਼ਿਆਦਾ ਹੈਲਪ ਕਰਦਾ ਹੈ। ਐਂਟੀਆਕਸੀਡੈਂਟ ਹੋਣ ਕਰਕੇ ਸਾਡੀ ਬਾਡੀ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੀ ਦਿੰਦਾ ਹੈ। ਕਈ ਤਰ੍ਹਾਂ ਦੀਆਂ ਇਨਫੈਕਸ਼ਨ ਸਾਡੀ ਬਾਡੀ 'ਚ ਫੈਲ ਜਾਂਦੀਆਂ, ਜਿਨ੍ਹਾਂ ਨਾਲ ਇਹ ਸਾਨੂੰ ਲੜਨ ਦੀ ਸ਼ਕਤੀ ਦਿੰਦਾ, ਜਿਹਦੇ ਕਾਰਨ ਸਾਡੀਆਂ ਬਿਮਾਰੀਆਂ ਜਿਹੜੀਆਂ ਸਾਨੂੰ ਸਾਡੀ ਬਾਡੀ ਦੇ ਵਿੱਚ ਨਹੀਂ ਫੈਲਦੀਆਂ। ਤੇ ਇਸ ਕਰਕੇ ਕੀ ਹੈ, ਇਨਫਲੇਮੇਟਰੀ ਹੋਣ ਕਰਕੇ ਸਾਡੀ ਬਾਡੀ ਦੇ ਵਿੱਚ ਜਿਸ ਤਰ੍ਹਾਂ ਇਨਫੈਕਸ਼ਨ, ਸੂਜਨ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਵੀ ਇਨਫੈਕਸ਼ਨ ਹੋ ਰਹੀ ਹੈ ਤੇ ਉਹਨੂੰ ਵੀ ਇਹ ਕਵਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਹੈ। ਇਸ ਕਰਕੇ ਸਾਨੂੰ ਜੀਰਾ ਵਾਟਰ ਜਿਹੜਾ ਹੈ ਡੇਲੀ ਟੂ ਡੇਲੀ ਲੈਣਾ ਬਹੁਤ ਹੀ ਫਾਇਦੇਮੰਦ ਹੈ। ਅਗਰ ਅਸੀਂ ਜੀਰਾ ਵਾਟਰ ਜਿਹੜਾ ਡੇਲੀ ਲੈ ਰਹੇ ਹਾਂ, ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਪਰਟੀ ਇਹ ਹੈ ਕਿ ਇਹ ਸਾਡੀ ਫੈਟ ਨੂੰ ਬਹੁਤ ਤੇਜ਼ੀ ਨਾਲ ਘੱਟ ਕਰਦਾ ਹੈ। ਫੈਟ ਅਗਰ ਸਾਡੀ ਬਾਡੀ ਦੇ ਵਿੱਚ ਰਿਮੂਵ ਹੋਏਗੀ ਤਾਂ ਸਾਡੀ ਕੀ ਆ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜੀਰਾ ਪਾਣੀ ਲੈਣ ਦੇ ਨਾਲ ਨਾਲ ਸਾਨੂੰ ਅਗਰ ਅਸੀਂ ਇਹਦਾ ਪਾਊਡਰ ਬਣਾ ਲੈਂਦੇ ਹਾਂ ਤੇ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਅਗਰ ਅਸੀਂ ਲੈਂਦੇ ਹਾਂ ਤੇ ਸਾਡੀ ਬਾਡੀ ਦੇ ਵਿੱਚ ਜਿਵੇਂ ਐਸਿਡਿਟੀ, ਗੈਸਟ੍ਰਿਕ ਪ੍ਰੋਬਲਮ ਹੈ, ਉਹ ਵੀ ਕੀ ਹੈ, ਹੱਲ ਕਰ ਦਿੰਦਾ। ਤਕਰੀਬਨ ਅਸੀਂ ਕਨਸਟੀਪੇਸ਼ਨ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਨਾਲ ਕ੍ਰੀਏਟ ਹੁੰਦੇ ਹਾਂ, ਫਿਰ ਉਸ ਤੋਂ ਬਾਅਦ ਸਾਨੂੰ ਪਾਈਲਸ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਇਸ ਕਰਕੇ ਲਗਾਤਾਰ ਸਾਡੀ ਬਾਡੀ ਦੇ ਵਿੱਚ ਇੱਕ ਪ੍ਰੋਬਲਮ ਤੋਂ ਦੂਸਰੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ।
ਤੇ ਜੀਰਾ ਵਾਟਰ ਲੈਣ ਦੇ ਨਾਲ ਸਾਡਾ ਪੇਟ ਸਾਫ਼ ਰਹਿੰਦਾ ਹੈ, ਪਲੱਸ ਸਾਡਾ ਬਲੱਡ ਸਾਫ਼ ਰਹਿੰਦਾ ਔਰ ਸਾਡੀਆਂ ਕਈ ਤਰ੍ਹਾਂ ਦੀਆਂ ਇਨਫੈਕਸ਼ਨ ਆ ਜਿਹੜੀਆਂ ਠੀਕ ਹੋ ਜਾਂਦੀਆਂ। ਇਸ ਕਰਕੇ ਸਾਨੂੰ ਖਾਲੀ ਪੇਟ ਜਿਹੜਾ ਪਾਣੀ ਹੈ ਉਹ ਬਹੁਤ ਹੀ ਫਾਇਦੇਮੰਦ ਹੈ ਤੇ ਇੱਕ ਗਲਾਸ ਤੁਹਾਨੂੰ ਡੇਲੀ ਟੂ ਡੇਲੀ ਲੈਣਾ ਚਾਹੀਦਾ ਹੈ। ਸਜ਼ੇਰੀਅਨ ਤੋਂ ਬਾਅਦ ਮੋਸਟਲੀ ਸਾਡਾ ਜਿਹੜਾ ਟੰਮੀ ਫੈਟ ਆ ਉਹ ਬਾਹਰ ਜਿਹੜਾ ਬਹੁਤ ਜ਼ਿਆਦਾ ਵਧਣ ਲੱਗ ਜਾਂਦਾ ਤੇ ਇਹ ਟੰਮੀ ਫੈਟ ਘੱਟ ਕਰਨ ਦੇ ਵਿੱਚ ਵੀ ਬਹੁਤ ਹੈਲਪ ਕਰਦਾ ਹੈ।